ਆਪਣੇ ਵੱਲੋਂ ਧੰਨਵਾਦ ਕਰਦਾ ਸਰਦਾਰ ਕਾਕਾ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣੇ ਉਚੇਚੇ ਤੌਰ ਤੇ ਆਪਣੀ ਜੇਬ ਵਿੱਚੋਂ ਜੋ ਇਹ ਮਾਇਆ ਦਾ ਯੋਗਦਾਨ, ਆਪਣੇ ਕਿਤਾਬਾਂ ਦਾ ਯੋਗਦਾਨ ਪਾਇਆ ਬੱਚਿਆਂ ਨੂੰ, ਤੇ ਅੱਗੇ ਲਈ ਵੀ ਆਪਣਾ ਵੱਧ ਤੋਂ ਵੱਧ ਯੋਗਦਾਨ ਪਾਉਣਗੇ। ਸੋ ਸਾਡੀ ਵੀ ਆਪਣੀ ਸੰਸਥਾ ਹੈ, ਉਸ ਦੇ ਵਿੱਚੋਂ ਵੀ ਅਸੀਂ ਆਪਣੀ ਬਹੁਤ ਸਾਰੇ ਜਗ੍ਹਾ ਸਕੂਲਾਂ ਦੇ ਵਿੱਚ ਨੀਡਡ ਬੱਚਿਆਂ ਨੂੰ ਦਿੰਦੇ ਹਾਂ, ਕਿਤਾਬਾਂ ਵੰਡਦੇ ਹਾਂ, ਹੋਰ ਸਟੇਸ਼ਨਰੀ ਵਗੈਰਾ ਵੰਡਦੇ ਹਾਂ। ਗਰੀਬ ਪਰਿਵਾਰ ਨੂੰ ਆਪਣੇ ਤੌਰ 'ਤੇ ਆਰਥਿਕ ਤੌਰ 'ਤੇ ਮਦਦ ਵੀ ਕਰਦੇ ਹਾਂ ਆਪਣੀ ਬਰਾਦਰੀ ਨੂੰ, ਤੇ ਹੋਰ ਜੋ ਇਲਾਜ ਲਈ ਵੈਲਫੇਅਰ ਦੇ ਕੰਮ ਨੇ ਆਪਣੀ ਸੰਸਥਾ ਵੱਲੋਂ ਕਰਦੇ ਹਾਂ। ਸੋ ਅੱਜ ਬਹੁਤ ਸਰਦਾਰ ਕਾਕਾ ਸਿੰਘ ਜੀ ਨੇ ਜੋ ਆਪਣੇ ਪਰਸਨਲ ਸੇਵਾ ਕੀਤੀ ਹੈ, ਮੈਂ ਉਹਨਾਂ ਨੂੰ ਦਿਲੋਂ ਰਿਣੀ ਹਾਂ ਤੇ ਉਹਨਾਂ ਨੂੰ ਵਧਾਈ ਦੇ ਪਾਤਰ ਨੇ। ਤੇ ਭਵਿੱਖ ਵਿੱਚ ਵੀ ਇਹੀ ਆਸ ਕਰਦਾ ਕਿ ਜਿਸ ਤਰ੍ਹਾਂ ਆਪ ਸਮਾਜ ਸੇਵਾ ਦੇ ਪਹਿਲ ਕਦਮ ਕਰਦੇ ਹੋ, ਤਾਂ ਭਵਿੱਖ ਵਿੱਚ ਵੀ ਸਰਦਾਰ ਜੀ ਕਰਦੇ ਰਹਿਣਗੇ। ਧੰਨਵਾਦ ਜੀ।
ਜੀ, ਇਹ ਮੇਰੀ ਬੇਟੀ ਹੈ ਜੀ ਬਲਜੀਤ ਕੌਰ। ਇਹਨੇ ਮੇਰੇ ਕੋਲ ਗੱਲ ਕੀਤੀ ਕਿ ਸਾਡੇ ਸਕੂਲ 'ਚ ਫੁੱਫੜ ਜੀ ਇਸ ਤਰ੍ਹਾਂ ਹੋਇਆ ਤੇ ਇੱਕ ਨਾ ਕਿਸੇ ਨੂੰ ਕੋਈ ਦੇ ਸਕਦਾ, ਨਾ ਲੈ ਸਕਦਾ। ਜੇ ਰੱਬ ਲੋੜੇ ਸੌ ਸਬੱਬ ਇੱਕ ਪਲ ਵਿੱਚ ਜੋੜੇ। ਇਹ ਤਾਂ ਚਲੋ ਮੈਂ ਆਪਣੇ ਆਪ ਨੂੰ ਬਹੁਤ ਖੁਸ਼ਕਿਸਮਤ ਸਮਝਦਾ ਜਿਹੜਾ ਕਿ ਮੈਨੂੰ ਇਹ ਮੌਕਾ ਮਿਲਿਆ। ਤੇ ਚਲੋ ਜੋ ਅਸੀਂ ਪਹਿਲਾਂ ਤੋਂ ਵੀ ਲੋਕ ਭਲਾਈ ਦਾ ਕੰਮ ਕਰਦੇ ਆ ਰਹੇ ਹਾਂ ਔਰ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
BN Khalsa Senior Secondary School bus stand ਦੇ ਨੇੜੇ, ਉੱਥੇ ਵਿਸ਼ਵਕਰਮਾ ਮੰਦਰ ਦੀ ਜਿਹੜੀ ਲਾਹੌਰੀ ਗੇਟ ਐਜੂਕੇਸ਼ਨ ਸੁਸਾਇਟੀ ਹੈ, ਉਹਦੇ ਵੱਲੋਂ 200 ਬੱਚਿਆਂ ਦੀਆਂ ਕਾਪੀਆਂ, ਪੈਨਸਲ, ਪੈਨ, ਰਬੜ, ਹੋਰ ਜਾਣੀ ਕਿ ਬੱਚਿਆਂ ਦਾ ਲਿਖਣ ਸਮੱਗਰੀ ਵੰਡੀ ਗਈ ਹੈ, ਜਿਸ ਦੇ ਚੇਅਰਮੈਨ ਨੇ ਸ੍ਰੀ ਕਾਕਾ ਸਿੰਘ ਜੀ। ਇਹਨਾਂ ਦੀ ਰਹਿਨੁਮਾਈ ਅੰਦਰ ਤਕਰੀਬਨ ਇਹਨਾਂ ਦਿਨਾਂ ਵਿੱਚ ਕਾਫੀ ਸਕੂਲਾਂ 'ਚ, ਅਸੀਂ ਪਿੰਗਲਵਾੜੇ ਆਸ਼ਰਮ 'ਚ, ਹੋਰ ਵੀ ਜਿੱਥੇ ਵੀ ਲੋੜ ਹੈ ਅਸੀਂ ਵੰਡਾਂਗੇ ਇਹ ਸਮਾਨ। ਤੇ ਤਕਰੀਬਨ ਬੱਚਿਆਂ ਦੀ ਜ਼ਰੂਰਤ ਹੈ, ਉਹਨੂੰ ਦੇਖਦੇ ਹੋਏ ਇਹਨਾਂ ਕੋਲ ਡਿਮਾਂਡ ਆਈ ਸੀ ਚੇਅਰਮੈਨ ਸਾਹਿਬ ਕੋਲ, ਤੇ ਚੇਅਰਮੈਨ ਸਾਹਿਬ ਨੇ ਉਸੇ ਟਾਈਮ ਆਪਣੀ ਮੀਟਿੰਗ ਬੁਲਾਈ, ਬੰਦੇ ਇਕੱਠੇ ਕੀਤੇ, ਨਾਲ ਦੀ ਨਾਲੇ ਪ੍ਰੋਗਰਾਮ ਕਰ ਦਿੱਤਾ।
ਵਿਸ਼ਵਕਰਮਾ ਸੰਸਥਾ ਲਾਹੌਰੀ ਗੇਟ ਪਟਿਆਲਾ ਵੱਲੋਂ ਅੱਜ ਇੱਥੇ ਸਾਡੇ ਲੋੜਵੰਦ ਬੱਚਿਆਂ ਲਈ ਫ੍ਰੀ ਕਿਤਾਬਾਂ, ਕਾਪੀਆਂ, ਪੈਨ, ਪੈਨਸਲਾਂ, ਜਿੱਦਾਂ ਦੀ ਵੀ ਉਹਨਾਂ ਦੀ ਸਹੂਲਤ ਦੀ ਲੋੜ ਸੀ, ਕਾਫੀ ਮਾਤਰਾ 'ਚ ਇਹਨਾਂ ਨੇ ਸਾਨੂੰ ਡਿਸਟਰੀਬਿਊਟ ਕੀਤੀਆਂ, ਮੁਹੱਈਆ ਕਰਾਈਆਂ। ਤੇ ਆਸ ਰੱਖਦੇ ਹਾਂ ਵੀ ਅੱਗੇ ਨੂੰ ਵੀ ਇਹ ਲੋੜਵੰਦ ਬੱਚਿਆਂ ਲਈ ਜੋ ਜੋ ਉਹਨਾਂ ਦੀ ਲੋੜ ਆ, ਲੋੜ ਅਨੁਸਾਰ ਇਹਨਾਂ ਬੱਚਿਆਂ ਦੀ ਸਹਾਇਤਾ ਕਰਦੇ ਰਹਿਣਗੇ। ਮੈਂ ਦਿਲੋਂ ਆਪਣੇ ਟੀਚਰ ਸਾਹਿਬਾਨ ਵੱਲੋਂ, ਸੰਸਥਾ ਵੱਲੋਂ, ਮੈਨੇਜਮੈਂਟ ਵੱਲੋਂ, ਇੰਨੇ ਸਾਰੇ ਸੰਸਥਾ ਦਾ ਦਿਲੋਂ ਧੰਨਵਾਦ ਕਰਦਾ ਤੇ ਆਸ ਰੱਖਦਾ ਹਾਂ ਇਹ ਹਮੇਸ਼ਾ ਸਾਨੂੰ ਇੱਦਾਂ ਹੀ ਸਿਰ 'ਤੇ ਆਸ਼ੀਰਵਾਦ ਦਿੰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।